ਛੋਟੇ ਪਾਲੋ ਨਾ ਚੱਕਰ, ਸਭ ਤੋਂ ਵੱਡੀ ਸਮੱਸਿਆ ਇਹੀ ਆਉਂਦੀ ਆ।
ਕਿਸੇ ਨੇ ਕਿਸੇ ਦੇ ਟਰੈਕਟਰਾਂ ਦੇ ਚੱਕਰ ਕਿਵੇਂ ਆ, ਕਿਸੇ ਦੇ ਕਿਵੇਂ ਆ। ਹੁਣ ਜ਼ਿਮੀਂਦਾਰ ਨੂੰ ਭੱਜਣ ਦੀ ਲੋੜ ਨਹੀਂ ਰਹਿ ਗਈ, ਇਹ ਪੁਲੀਆਂ ਨਾਲ ਹੀ ਸਾਰਾ ਹੱਲ ਹੋ ਜਾਣਾ, ਉਹੀ ਬੈਲਟਾਂ ਪੈਣਗੀਆਂ।
ਹੂੰ ਅੱਜ ਆਪਾਂ ਪਹੁੰਚੇ ਆਂ ਜੀ ਤਲਵੰਡੀ ਭਾਈ ਵਿਖੇ ਰਾਜਾ ਵਾਲਿਆਂ ਦੇ। ਇਹਨਾਂ ਨੇ ਅੱਜ ਇੱਕ ਤੂੜੀ ਵਾਲੀ ਨਵੀਂ ਮਸ਼ੀਨ ਲਾਂਚ ਕਰ ਲਈ ਆ। ਇਸ ਮਸ਼ੀਨ ਦੇ ਵਿੱਚ ਬਹੁਤ ਹੀ ਖਾਸ ਫੀਚਰ ਪਏ ਆ। ਆਪਾਂ ਇਉਂ ਕਹਿ ਸਕਦੇ ਭਾਰਤ ਦੀ ਪਹਿਲੀ ਮਸ਼ੀਨ ਇਹ ਹੋਊਗੀ ਜਿਹੜੀ ਇਹ ਫੀਚਰਾਂ ਦੇ ਨਾਲ ਲੈਸ ਆ ਜੀ। ਤੇ ਇਹਨਾਂ ਨੇ ਜਿਹੜਾ ਇਸ ਮਾਡਲ ਦਾ ਨਾਮ ਰੱਖਿਆ ਜੀ ਰਾਜਾ ਹਰਗੁਣ ਮਾਡਲ ਆ। ਸਾਰੇ ਗੁਣ ਇਹਦੇ ਵਿੱਚ ਮੌਜੂਦ ਆ। ਬਾਕੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਦੇ ਆ ਤੇ ਆਪਣੇ ਨਾਲ ਹੋਣਗੇ ਜੀ ਸਰਦਾਰ ਬਲਪ੍ਰੀਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਅੱਛਾ, ਤੁਸੀਂ ਤਾਂ ਵਾਹ ਤੁਹਾਡਾ ਮਸ਼ੀਨਰੀ ਦੇ ਨਾਲ ਹੈ ਨਾ ਜੀ, ਤੇ ਇਹਨਾਂ ਦੇ ਨਾਲ ਰਾਜੇ ਨਾਲ ਤਾਂ ਤੁਹਾਡਾ ਪੁਰਾਣਾ ਹੀ ਵਾਹ ਹੈਗਾ ਕਾਫੀ ਸਾਲਾਂ ਦਾ।
ਹਾਂਜੀ ਹਾਂਜੀ, ਪੁਰਾਣਾ ਜੀ। ਹਾਂਜੀ,
ਇਸ ਮਸ਼ੀਨ ਦੇ ਵਿੱਚ ਕੀ ਖਾਸੀਅਤ ਹੈ, ਇਹਨਾਂ ਨੇ ਕੀ ਕੀਤਾ ਇਹਦੇ ਵਿੱਚ ਇਹਨਾਂ ਨੇ ਨਵਾਂ ਐਤਕੀ?
ਇਹ ਨਾ ਜੀ ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ ਮਾਘੀ ਦੀਆਂ। ਇਹ ਨਵੀਂ ਮਾਘੀ ਦੇ ਉੱਤੇ ਮਸ਼ੀਨ ਬਾਈ ਨੇ ਲਾਂਚ ਕੀਤੀ ਆ।
ਹੂੰ
ਸੋ ਇਹ ਮਸ਼ੀਨ ਜਿਹੜੀ ਆ ਐਨਕੀਆਂ ਨੇ ਹੋਰ ਸੁਧਾਰ ਕਰਤੇ, ਅੱਗੇ ਵੀ ਮਸ਼ੀਨ ਬਹੁਤ ਚੰਗੀ ਚੱਲਦੀ ਆ। ਐਨਕੀਆਂ ਨੇ ਪੰਜ ਛੇ ਸੁਧਾਰ ਬਹੁਤ ਅੱਛੇ ਕਰਤੇ ਜਿਹੜੇ ਕਿਸਾਨ ਮੰਗਦੇ ਸੀ।
ਠੀਕ ਆ।
ਸਾਰਿਆਂ ਦੀ ਡਿਮਾਂਡ ਸੀਗੀ ਵੀ ਆਹ ਚੀਜ਼ ਆਏਂ ਆਏਂ ਚੇਂਜ ਕਰ ਦਿਓ। ਉਹਦੇ ਵਿੱਚੋਂ ਤੁਹਾਨੂੰ ਮੈਂ ਗਿਣਾ ਦਿੰਦਾ, ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਦੱਸ ਦਿੰਦਾ।
ਹਾਂ ਬਿਲਕੁਲ ਬਿਲਕੁਲ।
ਜਿਹੜੀ ਇਹ ਮਸ਼ੀਨ ਆ ਬਾਈ ਜੀ, ਹਰਗੁਣ ਮਾਡਲ ਆ, ਨਵਾਂ ਇਸ ਸਾਲ ਮਤਲਬ ਲਾਂਚ ਕੀਤਾ।
ਹਾਂਜੀ। ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹਦੀ ਪੇਂਟ ਕੁਆਲਿਟੀ, ਮਤਲਬ ਭੱਠੀ ਵਾਲਾ ਪੇਂਟ ਉਦੋਂ ਤੋਂ ਹੀ ਚੱਲਦਾ ਜਦੋਂ ਤੋਂ ਆਪਾਂ ਬਣਾ ਪਾਊਡਰ ਕੋਟਿੰਗ ਚੱਲਦਾ, ਜਦੋਂ ਤੋਂ ਆਪਾਂ ਸੁਪਰ ਸੀਡਰ ਬਾਰੇ ਦੱਸਿਆ ਸੀਗਾ।
ਹੂੰ ਹਾਂ, ਪਾਊਡਰ ਕੋਟਿੰਗ ਹੈ। ਹੂੰ ਬਿਲਕੁਲ ਜੀ।
ਸੋ ਇਹ ਮਸ਼ੀਨ ਦੇ ਵਿੱਚ ਜੀ ਪਹਿਲੀ ਗੱਲ ਤਾਂ ਵੀ ਆਪਾਂ ਸਾਈਜ਼ ਵੀ ਅੱਠ ਫੁੱਟ ਕਟਰ ਨਾਲ ਲੈ ਸਕਦੇ ਹਾਂ, ਨੌ ਨਾਲ ਲੈ ਸਕਦੇ ਹਾਂ, ਦਸ ਫੁੱਟ ਨਾਲ ਲੈ ਸਕਦੇ ਹਾਂ।
ਹੂੰ ਠੀਕ ਹੈ ਜੀ।
ਆਪਾਂ ਇਹਦਾ ਨੌ ਫੁੱਟ ਕਟਰ ਚਲਾਉਣੇ ਆ।
ਹੂੰ
ਜਿਹੜਾ ਨੌ ਫੁੱਟ ਕਟਰ ਆ ਜੀ, ਇਹਦੇ 'ਚ ਜਿਵੇਂ ਸੱਠ ਐਚ ਪੀ ਟਰੈਕਟਰ ਆ ਮੰਨ ਲਓ, ਬਹੁਤ ਵਧੀਆ ਉਹਦੇ ਨਾਲ ਮਤਲਬ ਕਟਿੰਗ ਹੁੰਦੀ ਆ, ਵਧੀਆ ਚੱਲਦਾ।
ਹਾਂ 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 ਸਹੀ ਹੈ ਜੀ। ਹੂੰ
ਜਿਵੇਂ ਆਪਾਂ ਮੱਥੇ ਤੇ ਗੇੜਾ ਲਾਉਣੇ ਆ, ਜਿਹੜਾ ਮਸ਼ੀਨ ਪਰਾਲੀ ਸਿੱਟਦੀ ਆ ਉਹ ਆਪਾਂ ਇਕੱਠੀ ਕਰਦੇ, ਇਕੱਠੀ ਨਹੀਂ ਹੁੰਦੀ। ਨੌ ਫੁੱਟ ਨਾਲ ਵੱਟਾਂ ਦੇ ਨਾਲ ਤੱਕ ਆਪਾਂ ਕਵਰ ਕਰ ਲੈਂਦੇ ਆ।
ਠੀਕ ਹੈ ਜੀ।
ਜਿਹੜਾ ਇਹ ਮਾਡਲ ਬਾਈ ਨੇ ਹੁਣ ਬਣਾਇਆ, ਇਹਦੇ ਵਿੱਚ ਦੋ ਤਿੰਨ ਤਾਂ ਮੇਨ ਜਿਹੜੇ ਹੋ ਗਏ ਆ ਵੀ ਇੱਕ ਤਾਂ ਇੱਧਰ ਆ ਜਾਓ ਤੁਹਾਨੂੰ ਮੈਂ ਦਿਖਾਉਣਾ।
ਹਾਂਜੀ। ਹੂੰ
ਸਭ ਤੋਂ ਪਹਿਲਾਂ ਤਾਂ ਆਹ ਵੱਡਾ ਚੇਂਜ ਕੀਤਾ ਜਿਹੜਾ ਵੀ ਆ ਪੁਲੀਆਂ ਬਦਲਣ ਵਾਲਾ ਜਿਹੜਾ ਸਿਸਟਮ ਸੀਗਾ, ਇਹਦੇ 'ਚ ਜ਼ਿਮੀਂਦਾਰ ਦੇ ਖਰਚੇ ਹੁੰਦੇ ਸੀਗੇ।
ਅੱਛਾ। ਹੂੰ
ਇਹ ਜਿਹੜੇ ਆ ਪੁਲੀਆਂ ਦੇ ਬਾਈ ਨੇ ਨਾ, ਆਹ ਦੇਖੋ ਆ ਬੋਲਟ ਲਾਤੇ, ਆਹ ਦੇਖਿਓ।
ਹਾਂ, ਪਾਸੇ ਬੋਲਟ ਲਾਤੇ, ਸਹੀ ਹੈ।
ਹਾਂਜੀ, ਇਹ ਆਪਾਂ ਬਸ ਆਹ ਪੰਜ ਛੇ ਬੋਲਟ ਜਿਹੜੇ ਇਹ ਖੋਲ੍ਹਣੇ ਆ, ਇਹਦੇ ਨਾਲ ਆਹ ਪੁਲੀਆਂ ਇਹਨਾਂ ਨੇ ਨਾਲ ਦੇ ਦਿੱਤੀਆਂ।
ਹਾਂ।
ਜੇ ਕਿਸੇ ਦੇ ਟਰੈਕਟਰ ਨੂੰ ਮੰਨ ਲਓ ਕੋਈ ਪਝੱਤਰ ਐਚ ਪੀ ਲਾਉਣਾ ਜਾਂ ਸੱਠ ਐਚ ਪੀ ਲਾਉਣਾ ਜਾਂ ਛੋਟਾ ਲਾਉਣਾ ਜਾਂ ਵੱਡਾ ਲਾਉਣਾ, ਉਹ ਇਹਨਾਂ ਨਾਲ ਕੰਟੈਕਟ ਕਰਕੇ ਇਹ ਤੁਹਾਨੂੰ ਦੱਸ ਦੇਣਗੇ ਫੋਨ ਦੇ ਉੱਤੇ ਵੀ ਆਹ ਭਾਈ ਇੱਥੇ ਆਹ ਪੁਲੀ ਪੈਣੀ ਆ।
ਅੱਛਾ।
ਸੋ ਆਹ ਜਿਹੜਾ ਗੇਅਰ ਆ, ਇਹ ਗੇਅਰ ਦੀ ਐਡਜਸਟਮੈਂਟ ਆ, ਉਹੀ ਬੈਲਟਾਂ ਰਹਿਣਗੀਆਂ, ਉਹੀ ਸਾਰਾ ਕੁਛ ਰਹਿਣਾ।
ਅੱਛਾ, ਠੀਕ ਹੈ।
ਆਪਾਂ ਨੂੰ ਬਸ ਆ ਜਿਹੜੀ ਐਡਜਸਟ ਇਹਨਾਂ ਨੇ ਨਾਲ ਅਟੈਚਮੈਂਟ ਦੇਤੀ ਆ, ਇਹ ਪਾ ਲੈਣੀ ਆ ਜਦੋਂ ਆਪਾਂ ਲੋੜ ਮੁਤਾਬਕ। ਜਿਵੇਂ ਅਸੀਂ ਕੀ ਕਰਦੇ ਹੁੰਦੇ ਆ, ਸਾਡੇ ਜਿਵੇਂ ਪਹਿਲਾਂ ਪਹਿਲਾਂ ਜਿਵੇਂ ਗਿੱਲੇ ਨਾੜ ਹੁੰਦੇ ਆ, ਉਦੋਂ ਟਰੈਕਟਰ ਜਿਹੜਾ ਆਪਣਾ ਪੰਜ ਸੌ ਚਾਲੀ ਪੀਟੀਓ ਤੇ ਚਲਾਉਣੇ ਆ ਜਦੋਂ ਪਤਾ ਆਪਾਂ ਨੂੰ ਵੀ ਨਾੜ ਸੁੱਕ ਗਿਆ, ਉਦੋਂ ਆਪਾਂ ਇਕਨੋਮੀ ਪੀਟੀਓ ਤੇ ਚਲਾ ਕੇ ਟਰੈਕਟਰ ਦੀ ਰੇਸ ਘੱਟ ਕਰ ਲੈਂਦੇ ਆ, ਉਹਦੇ ਨਾਲ ਡੀਜ਼ਲ ਦਾ ਖਰਚਾ ਘੱਟ ਜਾਂਦਾ।
ਹੂੰ ਜੀ। ਹੂੰ
ਸੋ ਇਹਦੇ ਵਾਸਤੇ ਇਹ ਇਹਨਾਂ ਨੇ ਬਾਈ ਹੁਣਾਂ ਨੇ ਦੇਤੀ।
ਠੀਕ ਹੈ। ਮਤਲਬ ਕਿ ਆਹ ਤਾਂ ਮੀਡੀਅਮ ਸਾਈਜ਼ ਇਹਨਾਂ ਨੇ ਰੱਖਿਆ ਹੋਇਆ ਹਨਾ।
ਹਾਂ ਹਾਂ, ਇਹ ਸਟੈਂਡਰਡ ਸਾਈਜ਼ ਹੈ ਜੀ।
ਜੇ ਮਤਲਬ ਕਿ ਆਪਾਂ ਨੂੰ ਮਸ਼ੀਨ ਰੈਲੀ ਰੱਖਣੀ ਉਦੋਂ ਵੱਡੀ ਪੁਲੀ ਪਾ ਲਓ, ਤੇ ਜਦੋਂ ਲਾਂਗਾ ਸੁੱਕ ਜਾਂਦਾ ਉਦੋਂ ਛੋਟੀ ਪਾ ਲਓ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਕਿਸੇ ਨੇ ਕਿਸੇ ਦੇ ਟਰੈਕਟਰਾਂ ਦੇ ਚੱਕਰ ਕਿਵੇਂ ਆ, ਕਿਸੇ ਦੇ ਕਿਵੇਂ ਆ।
ਚੱਕਰ ਸਭ ਤੋਂ ਵੱਡੀ ਸਮੱਸਿਆ ਇਹੀ ਆਉਂਦੀ ਆ।
ਹੁਣ ਜ਼ਿਮੀਂਦਾਰ ਨੂੰ ਭੱਜਣ ਦੀ ਲੋੜ ਨਹੀਂ ਰਹਿ ਗਈ, ਇਹ ਪੁਲੀਆਂ ਨਾਲ ਹੀ ਸਾਰਾ ਹੱਲ ਹੋ ਜਾਣਾ, ਉਹੀ ਬੈਲਟਾਂ ਪੈਣਗੀਆਂ।
ਹੂੰ ਕਿਉਂਕਿ ਤੂੜੀ ਵਾਲੀ ਮਸ਼ੀਨ 'ਚ ਸਭ ਤੋਂ ਦੁਖੀ ਜ਼ਿਮੀਂਦਾਰ ਇੱਥੇ ਹੀ ਹੁੰਦਾ।
ਹਾਂ, ਕਿਉਂਕਿ ਤਿੰਨ ਚਾਰ ਟਰੈਕਟਰ ਹਰੇਕ ਦੇ ਘਰੇ ਆ ਜੀ, ਕਿਸੇ ਨੇ ਕਿਹੜਾ ਕਦੋਂ ਲਾਉਣਾ, ਕਿਸੇ ਨੇ ਕਿਵੇਂ ਕਰਨਾ, ਉਹ ਆਪਣਾ ਸਾਰਾ ਝੰਜਟ ਮੁੱਕ ਗਿਆ ਇਹਦੇ 'ਚ।
ਬਿਲਕੁਲ। ਹਾਂ। ਹੂੰ ਵਧੀਆ ਕੀਤਾ।
ਫਿਰ ਨੰਬਰ ਦੋ ਤੇ ਗਾਂਹ ਅੱਗੇ ਆ ਜਾਓ ਜੀ। ਜੇ ਇੱਕ ਇਹਨਾਂ ਨੇ ਆ ਇਹਦੇ ਤੇ ਦਿੱਤਾ ਜੀ, ਸੀਸਾ ਦਿੱਤਾ, ਇਹ ਇਹ ਬਾਈ ਨੇ ਚਾਰ ਚੰਨ ਲਾਤੇ ਆ ਇਹਨੂੰ।
ਸੀਸਾ ਲਾ ਦਿੱਤਾ ਹਨਾ। ਹਾਂ
ਇਹਦਾ ਸੌਖ ਇਹ ਆ ਵੀ ਜਿਵੇਂ ਟਰੈਕਟਰ ਤੇ ਬੈਠੇ ਆ, ਇਧਰੋਂ ਹੁੱਕ ਦੀਂਦੀ ਆ, ਉੱਪਰ ਬੈਠੇ ਆਪਾਂ, ਇਕੱਲਾ ਬੰਦਾ ਨੇੜੇ ਟਰਾਲੀ ਪਹਿਲੀ ਗੱਲ ਤਾਂ ਪਾ ਹੀ ਸਕਦਾ, ਤੇ ਨਹੀਂ ਤਾਂ ਆਹ ਦੇਖੋ, ਆਹ ਦੇਖੋ, ਇਹ ਟਰੈਕਟਰ ਤੋਂ ਬੈਠੇ ਉਵੇਂ ਦਿਸੂਗਾ ਜੀ।
ਹਾਂ ਹਾਂ। ਪਾਇਓ ਇੱਥੋਂ ਗੁੱਲਾ ਪਾਇਓ ਦਿਖਾਇਆ ਆ ਉੱਥੋਂ ਦੀਂਦਾ, ਟਰੈਕਟਰ ਤੋਂ ਦੀਂਦਾ ਆ ਚੀਜ਼। ਹਾਂ
ਤੇ ਜਿਵੇਂ ਆਪਾਂ ਉੱਤਰ ਕੇ ਧੱਕਾ ਲਾ ਕੇ, ਹੁਣ ਸਾਡੇ ਜਿਹੜਾ ਏਰੀਆ 'ਚ ਟ੍ਰੈਂਡ ਚੱਲ ਪਿਆ ਨਾ ਜੀ, ਇਕੱਲਾ ਡਰਾਈਵਰ ਹੀ ਹੁੰਦਾ, ਦੂਜਾ ਜਾਣਾ ਲੈਫਟ ਵਾਲੀਆਂ ਟਰਾਲੀਆਂ ਹੁੰਦੀਆਂ, ਉਹ ਲਾ ਕੇ ਟਰਾਲੀਆਂ ਤੇ ਮੁੜ ਕੇ ਆ ਕੇ ਉਹੀ ਪਵਾ ਕੇ ਤੋਰ ਦਿੰਦਾ ਡਰਾਈਵਰ ਨਾਲ।
ਹਾਂ। ਹੂੰ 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 ਹੂੰ
ਹੈਲਪਰ ਨਹੀਂ ਹੁਣ ਬਾਹਲੇ ਰੱਖਦੇ, ਕਿਉਂਕਿ ਹੁਣ ਕਿਹੜਾ ਸ਼ੋਅ ਝਾੜਨੀ ਆ, ਟਰੈਕਟਰ ਹੀ ਉਸ ਤਰ੍ਹਾਂ ਦੇ ਆ ਗਏ।
ਬਿਲਕੁਲ ਬਿਲਕੁਲ ਜੀ।
ਸੋ ਇਹ ਇਹਦੇ 'ਚ ਬਹੁਤ ਵੱਡਾ ਵਾਧਾ। ਫਿਰ ਇਹਦੂ ਪਿੱਛੇ ਆਹ ਵੇਖੋ ਡਿਜ਼ਾਈਨ ਚੇਂਜ ਕਰਤਾ, ਲਾਈਟ ਫਿਕਸ ਆ ਗਈ ਵਿੱਚ।
ਠੀਕ ਹੈ ਜੀ।
ਅੱਗੇ ਲਾਈਟ ਇੱਧਰ ਉੱਪਰ ਹੁੰਦੀ ਸੀ, ਉਹ ਟੁੱਟ ਜਾਂਦੀ ਸੀ, ਇਹ ਹੁਣ ਫਿਕਸ ਆ ਗਈ ਵਿੱਚ ਇਹਦੇ 'ਚ, ਤੇ ਇਹਦੀ ਵਾਇਰਿੰਗ ਵਗੈਰਾ ਉੱਥੇ ਟਰੈਕਟਰ ਕੋਲੇ ਜਾਂਦੀ ਆ।
ਉੱਤੇ ਲਾਉਣੀ ਪੈਂਦੀ ਹੈ। ਹੂੰ ਅੱਛਾ, ਵਿੱਚ ਹੀ ਲਾ ਦਿੱਤਾ। ਸਹੀ ਹੈ ਜੀ। ਹਾਂ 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 ਹਾਂ। ਤੇ ਆਪਾਂ ਮਾੜਾ ਪਿੱਛੋਂ ਦਾ ਪੱਖੇ ਦੇਖੀਏ ਖੋਲ ਕੇ।
ਹਾਂ, ਖੋਲ ਕੇ ਵਿਖਾ ਦਿੰਦੇ ਜੀ, ਉਹ ਮੈਂ ਤੁਹਾਨੂੰ ਉਧਰ ਵਿਖਾ ਦੂੰਗਾ ਪੱਖਾ ਇਹਦੇ 'ਚ ਕੀ ਲੱਗਾ। ਆਹ ਦੇਖੋ,
ਹਾਂ
ਇਹ ਇਸ ਤਰ੍ਹਾਂ ਲੌਕ ਹੋ ਜੂ ਇੱਥੋਂ ਉੱਪਰੋਂ ਇਹ।
ਹਾਂ ਠੀਕ ਹੈ। ਨਿੱਕੀ ਨਿੱਕੀ ਗੱਲ ਦੀ ਹੈ ਨਾ ਕਿੰਨਾ ਖਿਆਲ ਰੱਖਿਆ ਹੋਇਆ ਇਹਨਾਂ ਦਾ ਹਨਾ।
ਹਾਂਜੀ ਹਾਂ ਹਾਂ, ਇੱਥੋਂ ਆਹ ਦੇਖੋ, ਆਹ ਨੀਵਾਂ ਰਹੂਗਾ, ਇਹ ਇੱਥੇ ਲੌਕ ਹੋ ਜਾਣਾ ਇਹਨੇ।
ਹਾਂ ਹਾਂ ਲਓ। ਠੀਕ ਹੈ।
ਹਾਂ, ਪੱਖੇ ਇਹਦੇ ਬਹੁਤ ਵੱਡੇ ਆ ਜੀ, ਸਤਾਈ ਇੰਚ ਪੱਖੇ ਆ, ਤੇ ਚੜਾਈ ਇਹਨਾਂ ਦੀ ਫੁੱਟ ਪੂਰੀ ਆ, ਕੰਪਲੀਟ ਆ।
ਹੂੰ ਅੱਛਾ। ਹੂੰ ਠੀਕ ਹੈ।
ਪੱਖੇ ਜ਼ਿਆਦਾ ਵੱਡੇ ਹੋਣ ਦਾ ਕਾਰਨ ਇਹ ਆ ਵੀ ਇਹਦੇ 'ਚ ਜਿਹੜਾ ਡਰਮ ਆ ਉਹ ਵੀ ਵੱਡਾ, ਅਠਾਰਾਂ ਫੱਟੀਆਂ ਵਾਲਾ ਡਰਮ ਇਹਨਾਂ ਨੇ ਪਾਇਆ।
ਅੱਛਾ ਉਹ ਆਪਾਂ
ਪੱਖੇ ਪੱਖੇ ਵੱਡੇ ਹੋ ਗਏ ਤੇ ਉਹਦੇ ਨਾਲ ਕੀ ਆ, ਵਿੱਚੋਂ ਮਸ਼ੀਨ ਭਰਦੀ ਨਹੀਂ, ਛੇਤੀ ਖਾਲੀ ਹੁੰਦੀ, ਟਰੈਕਟਰ ਤੇ ਲੋਡ ਘੱਟ ਪੈਂਦਾ।
ਹਾਂ
ਫਿਰ ਦਾਣੇ ਮਤਲਬ ਸਾਫ਼ ਕੱਢਣ ਦਾ ਕਾਰਨ ਵੀ ਇਹੀ ਆ ਵੀ ਪੱਖੇ ਵੱਡੇ ਹੋ ਗਏ ਕਰਕੇ।
ਹੂੰ। ਇਸ ਤੋਂ ਬਾਅਦ ਆ ਗਿਆ ਜੀ ਆਪਣਾ ਕਟਰ ਹਨਾ ਇਹਦਾ।
ਹੂੰ ਹੂੰ ਇਹਦੇ ਵਿੱਚ ਨਾ ਜੀ ਕਟਰ ਦੇ ਵਿੱਚ ਸੋਧ ਕੀਤੀ ਬਾਈ ਹੁਣਾਂ ਨੇ। ਜਿਵੇਂ ਅੱਗੇ ਨਾ ਜਦੋਂ ਕਟਰ ਆਪਾਂ ਥੱਲੇ ਸੱਟ ਕੇ ਚਲਾਉਂਦੇ ਸੀ ਮਸ਼ੀਨਾਂ ਵਾਲੇ, ਜਿਹੜੇ ਫਿੰਗਰਾਂ ਦੀ ਜਿਹੜੀ ਸੈਟਿੰਗ ਸੀਗੀ ਉਹ ਜਾਂ ਤਾਂ ਮਿੱਟੀ ਇਕੱਠੀ ਕਰਦੀਆਂ ਸੀ ਜਾਂ ਉੱਚਾ ਵੱਢਦੀਆਂ ਸੀ।
ਹਾਂ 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 ਹਾਂ
ਇਹਦੇ ਵਿੱਚ ਇਸ ਹਿਸਾਬ ਨਾਲ ਸੈਟਿੰਗ ਕਰਤੀ ਆ ਵੀ ਥੱਲੇ ਰੱਖ ਕੇ ਚਲਾਓ ਪਰ ਮਿੱਟੀ ਨਹੀਂ ਇਕੱਠੀ ਕਰਦੇ, ਤੇ ਬਹੁਤ ਨੀਵੀਂ ਕਟਾਈ ਹੁੰਦੀ ਆ।
ਹਾਂ।
ਥੱਬਾ ਜਾਂ ਤੁਸੀਂ ਵੇਖਿਆ ਹੋਊਗਾ ਲੈਣ ਜੀ ਮਾਰਦੀਆਂ ਤੂੜੀ ਵਾਲੀਆਂ ਮਸ਼ੀਨਾਂ, ਉਹ ਨਾਲ ਥੱਬਾ ਮਿੱਟੀ ਦਾ ਇਕੱਠਾ ਕਰ ਲੈਂਦੀਆਂ ਸੀ।
ਅੱਛਾ, ਇਹ ਇਹ ਚੀਜ਼ ਚਾਹੀਦੀ। ਹਾਂ ਹੂੰ ਕਰ ਲਿਆ ਬਟ।
ਮਤਲਬ ਵੱਡਾ ਕਟਰ ਰੀਲ ਰੂਲ ਹੈਵੀ ਕਰਤੀ ਆ, ਤੇ ਬਾਕੀ ਸਾਰਾ ਕੁਝ ਤਾਂ ਪਹਿਲਾਂ ਹੀ ਓਕੇ ਚੱਲ ਰਿਹਾ ਸੀਗਾ। ਇਹ ਆਹ ਜਿਹੜਾ ਨਾਰਮਲ ਮਸ਼ੀਨਾਂ 'ਚ ਹੁੰਦਾ, ਇਸ ਮਸ਼ੀਨ ਇਹ ਆ ਮਸ਼ੀਨਾਂ ਦਾ, ਹਾਂ ਇਹ ਚੌਦਾਂ ਫੱਟੀ ਦਾ ਆ ਗਿਆ, ਆਮ ਸੋਲਾਂ ਦਾ ਵੀ ਆਉਂਦਾ ਕਈਆਂ ਦੇ, ਪਰ ਇਹਦਾ ਸਭ ਤੋਂ ਵੱਡਾ ਜੀ ਅਠਾਰਾਂ ਦਾ।
ਅੱਛਾ, ਇਹ ਚੌਦਾਂ ਫੱਟੀ ਵਾਲਾ ਆ ਗਿਆ ਹੈ। ਹਾਂ, ਅੱਛਾ, ਠੀਕ ਹੈ। ਇਹਦਾ ਇਹਦਾ ਬੈਨੀਫਿਟ ਤੁਸੀਂ ਤਾਂ ਦੇਖਿਆ ਹੋਊਗਾ।
ਇਹਦੇ ਇਹਦਾ ਨਾ ਆਹ ਦੇਖੋ ਜੀ, ਆਹ ਥੱਲੇ ਰੱਖਿਆ ਹੋਇਆ ਬਣਾ ਕੇ, ਇਹ ਮਤਲਬ ਐਡੇ ਡਾਏ ਦਾ ਇਹ ਥ੍ਰੈਸ਼ਰ ਆ।
ਹਾਂ, ਡੇਢ ਕੁ ਫੁੱਟ ਮਤਲਬ ਕਿ ਕਹਿ ਸਕਦੇ ਉਹਦੇ ਨਾਲੋਂ ਜ਼ਿਆਦਾ ਹੋ ਗਿਆ।
ਹਾਂ, ਫਰਕ ਪੈ ਗਿਆ। ਇਹਨੂੰ ਗੇੜਾ ਜ਼ਰੂਰ ਥੋੜ੍ਹਾ ਜਿਹਾ ਟਰੈਕਟਰ ਔਖਾ ਪਾਉਂਦਾ, ਪਰ ਜਦੋਂ ਮਸ਼ੀਨ ਚੱਲ ਪੈਂਦੀ ਆ ਲੋਡ ਬਹੁਤ ਘੱਟ ਲੈਂਦਾ, ਭਲਾ ਟਰੈਕਟਰ ਛੋਟਾ ਭਲਾ ਵੱਡਾ।
ਹਾਂ,
ਉਹ ਇਹ ਡਰੰਮ 'ਚ ਮਾਲ ਜਦੋਂ ਆਉਂਦਾ ਤੇ ਵੰਡਿਆ ਜਾਂਦਾ ਹੌਲ, ਮਤਲਬ ਇਹਦੇ ਚੱਕਰ ਜਿਹੜੇ ਇੱਕਦਮ ਨਹੀਂ ਟੁੱਟਦੇ ਤੇ ਮਤਲਬ ਹਾਂ ਵੀਲ ਮਤਲਬ ਬਹੁਤ ਵਧੀਆ ਕੰਮ ਕਰਦਾ ਇਹ।
ਵੀਲ ਬਣ ਗਿਆ, ਵੀਲ ਦਾ ਕੰਮ ਕਰਦਾ।
ਹਾਂ, ਇਹ ਸ਼ੁਰੂ ਤੋਂ ਹੀ ਇਹ ਇਸ
ਇਹ ਤਾਂ ਫਿਰ ਚੋਕ ਚਾਕ ਵੀ ਨਹੀਂ ਹੁੰਦੀ ਉਨੀ ਜਲਦੀ,
ਚੋਕ ਫਿਰ ਹੋਣ ਦਾ ਕਾਰਨ ਤਾਂ ਘਟ ਜਾਂਦਾ ਨਾ ਜੀ, ਇੱਕ ਤਾਂ ਡਾਇਆ ਵੱਡਾ ਹੋ ਗਿਆ, ਬਲੇਡ ਬਹੁਤ ਆ, ਉਦੋਂ ਨੂੰ ਲਾਂਘਾ ਆਉਣੋਂ ਮੂਹਰੋਂ ਘਟ ਜਾਂਦਾ ਉਹ।
ਡਾਇਆ ਵੱਡਾ। ਹਾਂ, ਭੰਨੀ ਤੁਰਿਆ ਆਉਂਦਾ ਇਹ ਕੰਮ।
ਹਾਂ, ਇਹ ਭੰਨੀ ਜਾਂਦਾ ਆਪਦੀ ਆਪ, ਤੇ ਇਹਦੇ ਨਾਲ ਕੁਆਲਿਟੀ ਬਣਦੀ ਤੂੜੀ ਦੀ।
ਹੂੰ, ਸਹੀ ਹੈ।
ਤੇ ਬਾਕੀ ਆ ਰਹਿ ਗਿਆ ਇਹਨਾਂ ਦਾ ਪੱਖਾ।
ਹਾਂ,
ਆਮ ਮਸ਼ੀਨਾਂ ਜਿਹੜਾ ਪੱਖਾ ਆਉਂਦਾ ਉਹ ਆਪਾਂ ਆਹ, ਇਹ ਜ਼ਿਆਦਾਤਰ ਮਸ਼ੀਨਾਂ ਜਿਹੜੀਆਂ ਮਾਰਕੀਟ ਚੱਲੀ ਜਾਂਦੀਆਂ ਉਹ ਆਹ ਚੱਲੀ ਜਾਂਦੀਆਂ।
ਹੂੰ,
ਇਦੋਂ ਅੱਗੇ ਹੁਣ ਆਹ ਬਾਈ ਹੁਣਾਂ ਨੇ ਇਹਦੇ 'ਚ ਪੱਖਾ ਫਿੱਟ ਕਰਤਾ।
ਹਾਂ,
ਇਹਦੇ 'ਚ ਅਸੀਂ ਇਹਨਾਂ ਨੂੰ ਰੌਲਾ ਪਾਉਂਦੇ ਸੀ, ਆਹ ਜਿਹੜੇ ਫੇਸ ਆ ਫੇਸ ਆ ਇਹ ਨਾ ਦੋ ਸੀਜ਼ਨ ਲਾ ਕੇ ਘਸ ਜਾਂਦੇ ਆ, ਇਹ ਵੈਲਡਿੰਗ ਵਾਲੇ ਤੋਂ ਪਟਾ ਕੇ ਤੇ ਆਪਾਂ ਨੂੰ ਲਵਾਉਣੇ ਪੈਂਦੇ ਸੀ, ਉਹ ਮਤਲਬ ਸਾਰੀ ਮਸ਼ੀਨ ਹੀ ਖੋਲ੍ਹਣੀ ਪੈ ਜਾਂਦੀ ਸੀ ਤੇ ਵਰਕਸ਼ਾਪ ਤੋਂ ਕੰਮ ਕਰਾਉਣਾ ਪੈਂਦਾ ਸੀ।
ਹੂੰ, ਹਾਂ, ਹਾਂ, ਹੂੰ, ਹਾਂਜੀ,
ਹੁਣ ਜਾਣੀ ਦੀ ਕੀ ਆ ਵੀ ਇਹ ਫੇਸ ਇਹਨਾਂ ਨੇ ਖੁੱਲ੍ਹਦਾ ਕਰਤਾ, ਇਹਨੂੰ ਖੋਲ੍ਹੋ ਤੇ ਨਵਾਂ ਲਾਓ।
ਹੂੰ, ਹਾਂ, ਅੱਛਾ,
ਠੀਕ ਹੈ ਜੀ। ਪਹਿਲਾਂ ਤਾਂ ਚੌੜਾਈ ਵੇਖੋ ਪੱਖੇ ਦੀ ਕਿੰਨੀ ਹੈ, ਦੂਜੇ ਨਾਲੋਂ ਕਿੰਨੀ ਹੈ ਜ਼ਿਆਦੇ, ਤੇ ਉਚਾਈ ਵੇਖ ਲਓ, ਉਹਦੇ ਨਾਲ ਆ ਫਰਕ ਪੈ ਗਿਆ।
ਹਾਂ, ਸਹੀ ਹੈ ਜੀ। ਹੂੰ,
ਤੂੜੀ ਮਤਲਬ ਵੱਧ ਬਣਾਊਗੀ ਮਸ਼ੀਨ, ਖਾਲੀ ਰਹੂਗੀ ਵਿੱਚੋਂ, ਉਹਨਾਂ ਲੋਡ ਘਟੂਗਾ।
ਹੂੰ, ਹੂੰ, ਹੂੰ,
ਤੇ ਹੁਣ ਆ ਫੇਸ ਆਪਾਂ ਘਰੇ ਬਦਲ ਲਿਆ ਕਰਾਂਗੇ, ਭਲਾ ਇਹਨਾਂ ਤੋਂ ਲਿਜਾ ਕੇ ਬਦਲ ਲਓ, ਭਲਾ ਦੁਕਾਨ ਤੋਂ ਬਣਵਾ ਲਿਆਓ, ਬਸ ਇਹ ਸਿਸਟਮ ਹੈ ਜੀ, ਪੈ ਗਿਆ ਇਹਦੇ 'ਚ ਫਰਕ।
ਠੀਕ ਆ।
ਹਾਂਜੀ, ਆਹ ਇਹਦਾ ਗੇਅਰ ਪਹਿਲਾਂ ਤੋਂ ਹੀ ਇਹ ਚੱਲਦਾ, ਇਹਦੇ 'ਚ ਇੱਥੋਂ ਤੱਕ ਤੇਲ ਆ ਜੀ, ਤੇਲ ਬਹੁਤ ਆ, ਤੇ ਗੇਅਰ ਨੂੰ ਕੋਈ ਕੰਪਲੇਂਟ ਅੱਗੇ ਵੀ ਨਹੀਂ ਸੀ, ਹੁਣ ਤਾਂ ਚਲੋ ਉਹ ਨਹੀਂ ਕਾਹਦੀ ਆ।
ਤੇ ਗੇਅਰ ਬਾਕਸ ਇਹਨਾਂ ਦਾ? ਹਾਂ, ਠੀਕ, ਹਾਂ, ਸਾਰੀ ਪਹਿਲਾਂ ਪੇਂਟ ਹੁੰਦੀ ਹੈ ਮਸ਼ੀਨ ਅਲੱਗ-ਅਲੱਗ ਇੱਕ ਇੱਕ ਪਾਰਟ ਤੇ ਬਾਅਦ ਦੇ ਵਿੱਚ ਉਹਨੂੰ ਕੱਸਿਆ ਜਾਂਦਾ।
ਹਾਂਜੀ ਹਾਂਜੀ, ਬਾਅਦ ਚ ਕਰਦੇ ਆ। ਇਹ ਜਿਵੇਂ ਬਾਹਰ ਤਰੇਲ 'ਚ ਖੜੀ ਆ ਮਸ਼ੀਨ ਜਾਂ ਕੋਈ ਗੱਲਬਾਤ ਆ, ਜ਼ਿਮੀਂਦਾਰਾਂ ਤੋਂ ਹੁਣ ਨਿੱਤ ਤਾਂ ਪੈਸੇ ਲੱਗਦੇ ਨਹੀਂਗੇ ਜੀ, ਉਹ ਇਹਦੇ ਕਰਕੇ ਆ ਵੀ ਇਹ ਹੁਣ ਬਾਹਰ ਖੜਾ ਲਓ ਚਾਹੇ ਅੰਦਰ ਖੜਾ ਲਓ, ਗਲਣ ਦੀ ਸਮੱਸਿਆ ਤਾਂ ਹੈ ਹੀ ਨਹੀਂ।
ਹਾਂ, ਹਾਂ, ਹੂੰ, ਬਿਲਕੁਲ ਜੀ। ਠੀਕ ਹੈ।
ਤੇ ਬਾਕੀ ਇਹ ਬਣਾ ਬਣੀ ਦੀ ਪਤਾ ਲੱਗ ਹੀ ਜਾਂਦਾ ਕੁਆਲਿਟੀ ਦਾ। ਇਹ ਕੁਆਲਿਟੀਆਂ ਅੱਗੇ ਜਿਵੇਂ ਜੌਂਡੀਅਰ ਵਗੈਰਾ 'ਚ ਹੁੰਦੀਆਂ ਸੀ, ਜਿਹੜੀਆਂ ਹੁਣ ਇੱਥੇ ਆਪਣੇ ਤਲਵੰਡੀ ਭਾਈ 'ਚ, ਬੜੇ ਮਾਣ ਵਾਲੀ ਗੱਲ ਆ ਇਹ, ਤਲਵੰਡੀ ਭਾਈ 'ਚ ਐਡੀ ਵਧੀਆ ਟੈਕਨੋਲੋਜੀ ਆ ਗਈ।
ਕੁਆਲਿਟੀ।
ਹਾਂ,
ਤੇ ਕਟਰ ਆਹ ਜ਼ਿਆਦਾ ਵੱਡਾ ਨਹੀਂ ਪਿਆ ਇਹਨਾਂ ਦਾ?
ਇਹ ਕਟਰ ਜਿਹੜੇ ਵੇਰੀਐਂਟ ਤੁਹਾਨੂੰ ਦੱਸ ਹੀ ਦਿੱਤਾ, ਭਲਾ ਅੱਠ ਫੁੱਟ ਲੈ ਲਓ ਭਲਾ ਨੌ, ਇਹ ਦਸ ਫੁੱਟ ਦਾ ਜੀ।
ਇਹ ਦਸ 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 ਆ ਹਨਾ?
ਹਾਂ, ਇਹ ਦਸ ਫੁੱਟ ਦਾ ਜੀ।
ਠੀਕ ਹੈ।
ਆਹ ਜਿਵੇਂ ਇਹਦੇ ਛਾਣਨੇ ਦਾ ਸਿਸਟਮ ਆ ਗਿਆ ਜੀ, ਸਾਰਾ ਵੱਖੋ ਵੱਖਰਾ ਪਿਆ, ਫੋਲਡਿੰਗ ਆ ਸਾਰਾ ਸਮਾਨ।
ਹੂੰ, ਅੱਛਾ,
ਜੇ ਕਿਤੇ ਕੋਈ ਅਣਗਹਿਲੀ ਨਾਲ ਕੋਈ ਐਕਸੀਡੈਂਟ ਹੁੰਦਾ ਜਾਂ ਥੱਲੋਂ ਅੜ ਜੇ, ਮਤਲਬ ਆਪਾਂ ਨੂੰ ਇਹ ਇਕੱਲਾ ਪਾਰਟ ਖੋਲ੍ਹ ਕੇ ਬਦਲ ਸਕਦੇ ਹਾਂ।
ਹਾਂ, ਹੂੰ।
ਜੇ ਰਿਪੇਅਰ ਕਰਨਾ ਤਾਂ ਵੀ ਸੌਖਾ, ਜਦੋਂ ਆਪਾਂ ਸਾਫ਼ ਕਰਕੇ ਅੰਦਰ ਨਹੀਂ ਲਾਉਂਦੇ ਉਦੋਂ ਇਹ ਮਤਲਬ ਆਪਾਂ ਕੱਢ ਕੇ ਇਹਨੂੰ ਸਾਫ਼ ਕਰ ਸਕਦੇ ਹਾਂ।
ਅਤੇ ਇੱਕ ਜਿਹੜੀ ਇਸ ਮਸ਼ੀਨ ਦੀ ਸਭ ਤੋਂ ਖਾਸ ਚੀਜ਼ ਆ, ਉਹ ਆ ਜੀ ਇਹਦਾ ਜਾਲ ਬਾਸਕਟ।
ਜਿਹੜਾ ਕਿ ਇਹਨਾਂ ਦਾ ਡਿਜ਼ਾਈਨ ਪੇਟੈਂਟ ਕਰਵਾਇਆ ਹੋਇਆ, ਕਿਉਂਕਿ ਪਿਛਲੇ ਕਾਫੀ ਸਾਲਾਂ ਦੇ ਉੱਪਰ ਇਹਨਾਂ ਦੀ ਇਸ ਜਾਲ ਦੇ ਉੱਪਰ ਰਿਸਰਚ ਚੱਲਦੀ ਸੀ। ਇਹਦਾ ਕੰਮ ਵੈਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊ, ਪਰ ਫਿਰ ਵੀ ਮੈਂ ਮੋਟਾ-ਮੋਟਾ ਦੱਸ ਦਿੰਦਾ। ਜਿੰਨੇ ਵੀ ਵੀਰਾਂ ਕੋਲ ਤੂੜੀ ਵਾਲੀਆਂ ਮਸ਼ੀਨਾਂ ਆਉਂਦੀਆਂ, ਉਹਨਾਂ ਨੂੰ ਇੱਕ ਸਮੱਸਿਆ ਆਉਂਦੀ ਆ ਵੀ ਇੱਕ ਬੰਦਾ ਕਹਿੰਦਾ ਤੂੜੀ ਮੋਟੀ ਚਾਹੀਦੀ ਆ, ਦੂਜਾ ਕਹਿੰਦਾ ਬਰੀਕ ਆ, ਜਾਂ ਕੋਈ ਅੱਧ ਵਿਚਾਲਾ ਰੱਖਦਾ। ਇਹਦੇ ਵਿੱਚ ਤੁਸੀਂ ਨਾ ਕੋਈ ਜਾਲ ਨਹੀਂ ਬਦਲਣਾ, ਕੋਈ ਕੁਛ ਨਹੀਂ ਕਰਨਾ, ਕਿਉਂਕਿ ਇਹਦੇ ਵਿੱਚ ਇਹਨਾਂ ਨੇ ਕਾਬਲੇ ਦਿੱਤੇ ਹੋਏ ਆ। ਉਹਨਾਂ ਦੀ ਐਡਜਸਟਮੈਂਟ ਤੋਂ ਹੀ ਤੁਸੀਂ ਤੂੜੀ ਨੂੰ ਮੋਟੀ ਕਰ ਲਓ, ਬਰੀਕ ਕਰ ਲਓ, ਜਿਹੋ ਜਿਹੀ ਗਾਹਕ ਭਾਲਦਾ ਉਹੋ ਜਿਹੀ ਤੂੜੀ ਨਾਲ ਦੀ ਨਾਲ ਤੁਸੀਂ ਬਣਾ ਕੇ ਦੇ ਸਕਦੇ ਹੋ, ਕਿਉਂਕਿ ਇਹਦੇ ਵਿੱਚ ਐਡਜਸਟਮੈਂਟ ਕੀਤੀ ਹੈ, ਕੋਈ ਤੁਸੀਂ ਜਾਲ ਵਗੈਰਾ ਨਹੀਂ ਬਦਲਣਾ, ਨਾਲ ਦੀ ਨਾਲ ਹੀ ਕੰਮ ਹੁੰਦਾ ਜੀ। ਇਹ ਵਾਲਾ ਜਿਹੜਾ ਇਹਨਾਂ ਦਾ ਡਿਜ਼ਾਈਨ ਆ, ਇਹ ਪੇਟੈਂਟ ਆ। ਤੇ ਕੁਛ ਇਹੀ ਖਾਸ ਚੀਜ਼ਾਂ ਸੀ ਜਿਹੜੀਆਂ ਰਾਜੇ ਵਾਲਿਆਂ ਨੇ ਆਪਣੀ ਮਸ਼ੀਨ ਦੇ ਵਿੱਚ ਪਾਈਆਂ, ਜਿਵੇਂ ਕਿ ਅਠਾਰਾਂ ਫੱਟੀ ਵਾਲਾ ਥ੍ਰੈਸ਼ਰ, ਸਤਾਈ ਇੰਚ ਦਾ ਪੱਖਾ ਤੇ ਇਹ ਵਾਲਾ ਜਿਹੜਾ ਜਾਲ ਆ। ਤੇ ਇਸ ਤੋਂ ਇਲਾਵਾ ਹੋਰ ਨਿੱਕੇ ਮੋਟੇ ਇਹਨਾਂ ਨੇ ਜਿਹੜੇ ਅਪਡੇਟ ਦਿੱਤੇ, ਉਹ ਆਪਾਂ ਵੀਡੀਓ ਦੇ ਵਿੱਚ ਉਹ ਆਪਾਂ ਵੀਡੀਓ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਜੀ। ਜ਼ਿਆਦਾ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।